10 ਕਿਲੋਮੀਟਰ ਲੰਮਾ ਇੰਨਾ ਸਫਲ ਰੋਡ ਸ਼ੋਅ, ਉਹਦੇ ਵਿੱਚੋਂ ਵੀ ਕਿਵੇਂ ਆਪਦੇ ਹੱਕ ਦੀ ਗੱਲ ਕੱਢਣੀ ਆ, ਕੋਈ ਇਹਨਾਂ ਤੋਂ ਸਿੱਖੇ। ਵੀਡੀਓ ਥੋੜ੍ਹੀ ਲੰਮੀ ਆ, ਸਾਰੀ ਸੁਣਨੀ ਪੈਣੀ ਆ, ਨਹੀਂ ਤਾਂ ਗੱਲ ਦਾ ਮਤਲਬ ਨਹੀਂ ਬਣਨਾ। ਖਾਸ ਕਰਕੇ ਅਖੀਰਲੇ ਸੈਕਿੰਡ ਦਾ ਜ਼ਰੂਰ ਦੇਖਿਓ, ਫੇਰ ਜਵਾਬ ਦੇਣਾ ਇਹਨਾਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਹ ਅੱਜ ਨਾ ਇੱਕ ਵੀਡੀਓ ਵੇਖਿਓ। ਇਹ ਜਦੋਂ ਬਾਬਾ ਬੁੱਢਾ ਸਾਹਿਬ ਤੋਂ ਮੱਥਾ ਟੇਕ ਕੇ ਤੇ ਸੁਖਬੀਰ ਬਾਦਲ ਦੀ ਰੈਲੀ ਚੱਲੀ ਆ ਕਾਗਜ਼ ਜਮ੍ਹਾਂ ਕਰਾਉਣ ਲਈ। ਤੇ ਆਹ ਜਿਹੜਾ ਅੱਗੇ ਸਰਦਾਰ ਮੁੰਡਾ ਭੱਜਾ ਆਉਣ ਡਿਆ, ਵੇਖਿਓ, ਇਹਦਾ ਪੂਰਾ ਜ਼ੋਰ ਲੱਗਾ ਪਿਆ ਆ ਕਿ ਜਿਵੇਂ ਸੁਖਬੀਰ ਬਾਦਲ ਦੇ ਸਭ ਤੋਂ ਨੇੜੇ ਹੀ ਇਹ ਹੁੰਦਾ ਆ। ਤੁਰਿਆ ਜਾਣ ਨਹੀਂ ਡਿਆ ਤੇ ਪਰ ਭੱਜਣ ਡਿਆ ਆ। ਵੇਖ ਲਓ ਕਿੰਨਾ ਔਖਾ ਹੋ ਕੇ ਭੱਜਣ ਡਿਆ ਆ। ਆਹ ਜਿਹੜਾ ਅੱਗੇ ਸਰਦਾਰ ਮੁੰਡਾ ਭੱਜਾ ਆਉਣ ਡਿਆ ਝੰਡਾ ਲੈ ਕੇ, ਤੇ ਦੇਖਿਓ ਜਰਾ ਇਹਦੇ ਨਾਲ ਬਣਦਾ ਕੀ ਆ। ਤੇ ਮੈਂ ਕਹਿੰਦਾ ਇੰਨੀ ਬੇਇੱਜ਼ਤੀ ਹੋਈ ਬਾਈ ਦੀ, ਮੈਨੂੰ ਲੱਗਦਾ ਨਹੀਂ ਗਾ ਕਿ ਇਹ ਰੈਲੀ 'ਚ ਜਾਊਗਾ। ਆਹ ਵੇਖਿਓ, ਮਤਲਬ ਗੱਡੀ ਤੇ ਵੀ ਨਹੀਂ ਬਹਿਣ ਡਿਆ। ਸਾਰੇ ਬੰਦੇ ਦੇਖ ਲਓ, ਕੋਈ ਮੋਟਰਸਾਈਕਲ ਤੇ ਆ, ਗੱਡੀਆਂ ਤੇ ਆ, ਪਰ ਇਹ ਭੱਜਾ ਆਉਣ ਡਿਆ, ਸੁਖਬੀਰ ਦੇ ਬਿਲਕੁਲ ਨੇੜੇ ਬਣ ਡਿਆ ਆ। ਤੇ ਆਹ ਦੇਖਿਓ ਹੁਣ ਜਰਾ ਇਹਦੇ ਨਾਲ ਹੋਣ ਕੀ ਲੱਗਾ ਸੀ। ਆ ਗਿਆ ਇਹਨੂੰ ਫੋਨ, ਤੇ ਫੋਨ ਸੁਣਨ ਡਿਆ ਆ। ਚਲੋ ਜੀ, ਫੇਰ ਭੱਜ ਉੱਠਾ, ਭੱਜਾ ਜਾਣ ਡਿਆ ਆ। ਠੀਕ ਆ, ਆਹ ਵੇਖਿਓ ਹੁਣ ਇਹ ਆਹ ਪਿਆ ਧੱਕਾ, ਆਹ ਪਿਆ ਦਬਕਾ, ਆਹ ਪਿਆ ਧੱਕਾ।
ਜੋਸ਼ ਨਾਲ ਭਰਿਆ ਅਕਾਲੀ ਯੋਧਾ ਨੌਜਵਾਨ ਗੱਡੀ ਦੇ ਅੱਗੇ ਅੱਗੇ ਭੱਜਾ ਆ ਰਿਹਾ ਆ। ਗੱਡੀ ਤੇ ਬੈਠ ਨਹੀਂ ਰਿਹਾ, ਇਹ ਗੱਲ ਨੂੰ ਤਾਂ ਭਮੱਕੜ ਮੰਨ ਰਿਹਾ ਆ, ਪਰ ਨਾਲ ਕਹਿੰਦਾ ਤੁਰਿਆ ਵੀ ਨਹੀਂ ਜਾ ਰਿਹਾ। ਉਹ ਭੱਜਾ ਰਿਹਾ ਤੇ ਇਹ ਕਹਿੰਦਾ ਤੁਰਿਆ ਨਹੀਂ ਜਾ ਰਿਹਾ। ਕਿੰਨਾ ਜੋਸ਼ ਨਾਲ ਭਰਿਆ ਉਹ ਅੱਗੇ ਅੱਗੇ ਭੱਜਾ ਰਿਹਾ ਆ। ਪਰ ਹੁੰਦਾ ਕੀ ਆ ਵੀ ਜਿੱਥੋਂ ਵੀਡੀਓ ਖਤਮ ਹੁੰਦੀ, ਕੁਝ ਚਿਰ ਪਹਿਲਾਂ ਉਹਨੂੰ ਫੋਨ ਆਉਂਦਾ ਆ। ਉਹ ਫੋਨ ਸੁਣਨ ਲੱਗ ਪੈਂਦਾ ਆ ਤੇ ਸੁਣਦਾ ਸੁਣਦਾ ਵੀ ਭੱਜਾ ਜਾਂਦਾ ਇਹਦਾ, ਦੇਖਦਾ ਹੀ ਆ ਵੀ ਥੋੜ੍ਹਾ ਸਲੋ ਹੋ ਜਾਂਦਾ ਆ। ਸਲੋ ਹੋ ਜਾਂਦਾ, ਪਿੱਛੋਂ ਗੱਡੀ ਉਸੇ ਸਪੀਡ 'ਚ ਆ ਰਹੀ ਹੁੰਦੀ ਆ, ਗੱਡੀ ਉਹਦੇ ਬਿਲਕੁਲ ਲਾਗੇ ਪਹੁੰਚ ਜਾਂਦੀ ਆ ਤੇ ਸਿਕਿਉਰਿਟੀ ਵਾਲਾ ਆਪਣੀ ਜ਼ਿੰਮੇਵਾਰੀ ਸਮਝਦਾ ਆ, ਉਹਨੂੰ ਬੜੇ ਪਿਆਰ ਨਾਲ ਹੱਥ ਨਾਲ ਥੋੜ੍ਹਾ ਜਿਹਾ ਪਾਸੇ ਕਰਦਾ ਵੀ ਤੂੰ ਪਾਸੇ ਹੋ ਕੇ ਫੋਨ ਸੁਣ ਲਾ ਤੇ ਫੇਰ ਰੋਡ ਸ਼ੋਅ ਦੇ ਵਿੱਚ ਸ਼ਾਮਲ ਹੋ ਜਾਵੀਂ। ਤੇ ਇਸ ਭਮੱਕੜ ਨੇ ਉਹਦਾ ਕੀ ਬਣਾਇਆ ਬਾਤ ਦਾ ਬਤੰਗੜ। ਅਖੇ ਜੀ ਨੌਜਵਾਨਾਂ ਨੂੰ ਰੈਲੀ 'ਚ ਧੱਕੇ ਪਏ, ਉਹਨਾਂ ਦੀ ਰੈਲੀ 'ਚ ਆਹ ਇੱਜ਼ਤ ਹੁੰਦੀ ਆ। ਕਿੱਡੀ ਬਕਵਾਸ ਕੀਤੀ ਆ ਕਮੈਂਟਰੀ 'ਚ। ਤੇ ਇਹ ਤੁਸੀਂ ਹਿਸਾਬ ਲਾਓ ਵੀ ਇਸ ਤਰ੍ਹਾਂ ਦੀ ਕਮੈਂਟਰੀਆਂ, ਇਹੋ ਜਿਹੀਆਂ ਵੀਡੀਓ ਪਾ ਪਾ ਕੇ, ਐਡਿਟ ਕਰ ਕਰਕੇ ਝਾੜੂ ਭਮੱਕੜਾਂ ਨੇ ਕਿਵੇਂ ਸਾਡੇ ਨੌਜਵਾਨਾਂ ਦਾ ਦਿਮਾਗ ਖਰਾਬ ਕੀਤਾ ਸੀ। ਫਿਰ ਅਖੀਰਲੇ ਸਕਿੰਟਾਂ ਨੂੰ ਐਡਿਟ ਕਰਕੇ ਇਹਨੇ ਚਾਰ ਪੰਜ ਵਾਰਾਂ ਜੋੜਿਆ ਸੀ, ਮੈਂ ਤਾਂ ਕੱਟ ਕੇ ਦਿੱਤਾ ਆ ਤੇ ਇਹਨੇ ਜੋੜ ਜੋੜ ਕੇ ਆਹ ਪਿਆ ਧੱਕਾ, ਆਹ ਪਿਆ ਦਬਕਾ, ਆਹ ਪਿਆ ਧੱਕਾ, ਆਹ ਪਿਆ ਦਬਕਾ। ਇੱਕ ਗੱਲ ਸੀ ਤੇ ਉਹਨੇ ਸਿਰਫ ਪਿਆਰ ਨਾਲ ਸਿਕਿਉਰਿਟੀ ਵਾਲੇ ਨੇ ਇੰਨਾ ਹੀ ਕਿਹਾ ਵੀ ਪਾਸੇ ਹੋ ਕੇ ਤੂੰ ਆਪਣੀ ਫੋਨ ਸੁਣ ਲਾ ਤੇ ਫੇਰ ਰੈਲੀ 'ਚ ਸ਼ਾਮਲ ਹੋ ਲਵੀਂ। ਕੋਈ ਗੱਲ ਨਹੀਂ, ਸਾਡਾ ਨੌਜਵਾਨ ਅਕਾਲੀ ਯੋਧਾ ਆ, ਲੱਭਣ ਦੀ ਕੋਸ਼ਿਸ਼ ਕਰ ਰਿਹਾ ਵਾਂ। ਉਮੀਦ ਆ ਵੀ ਲੱਭ ਗਿਆ ਤੇ ਇਹਦੀ ਵੀਡੀਓ ਜ਼ਰੂਰ ਬਣਾ ਕੇ ਤੇ ਉਹ ਵੀ ਸ਼ੇਅਰ ਕਰਾਂਗੇ ਵੀ ਅਸਲ 'ਚ ਉਸ ਵੇਲੇ ਸਿਕਿਉਰਿਟੀ ਵਾਲੇ ਨੇ ਇਹਨੂੰ ਨੌਜਵਾਨ ਅਕਾਲੀ ਯੋਧੇ ਨੂੰ ਕਿਹਾ ਕੀ ਸੀ। ਪੂਰੀ ਉਮੀਦ ਆ ਵੀ ਕਿਹਾ ਇਹੀ ਹੋਊਗਾ ਵੀ ਨੌਜਵਾਨਾਂ ਪਾਸੇ ਹੋ ਕੇ ਫੋਨ ਸੁਣ ਲਾ ਤੇ ਫਿਰ ਉਸ ਤੋਂ ਬਾਅਦ। ਤੇ ਇਹਨਾਂ ਝਾੜੂ ਵਾਲਿਆਂ ਨੇ ਉਹਦਾ ਵੇਦਾ ਕੀ ਦਾ ਕੀ ਬਣਾ ਤੇ ਇਹਨਾਂ ਦਾ ਝਾੜੂ ਟੋਲੇ 'ਚ ਨੌਜਵਾਨਾਂ ਦੀ ਕਦਰ ਉਹ ਤਾਂ ਭਮੱਕੜਾਂ ਦਾ ਕੁਲਗੁਰੂ ਮਹਿਤਾ ਉਹ ਹੀ ਦੱਸ ਸਕਦਾ ਆ, ਕਿੰਜ ਕੁਰਲਾਉਂਦਾ ਫਿਰਦਾ ਆ 10 ਸਾਲ ਝਾੜੂ ਦੀ ਸੇਵਾ ਕਰਨ ਤੋਂ ਬਾਅਦ। ਤੇ ਝਾੜੂ ਦੇ ਭਮੱਕੜਾਂ ਦੀ ਕਦਰ ਜਿਹੜੀ ਆ, ਉਹ ਕੱਲ੍ਹ ਇੱਕ ਵੀਡੀਓ ਪਾਈ ਸੀਗੀ। ਇਹਨਾਂ ਨੇ ਟੀ-ਸ਼ਰਟਾਂ ਪਾਈਆਂ, ਡਰੈਸ ਅਪ ਹੋਏ ਹੋਏ ਸੀਗੇ ਵੀ ਝਾੜੂ ਦੇ ਪੱਕੇ ਭਮੱਕੜ ਨੇ, ਕਿਸੇ ਕਲੱਬ ਦੇ ਮੈਂਬਰ ਨੇ, ਤੇ ਆਪਦੇ ਪੰਡਾਲ ਦੇ ਵਿੱਚ ਜਾਮਾ ਤਲਾਸ਼ੀ ਕਰਕੇ ਵੜ ਰਹੇ ਸੀ ਇਹਨਾਂ ਨੂੰ। ਕੱਲੀ ਕੱਲੀ ਇਹਨਾਂ ਦੇ ਜੇਬ ਫਰੋਲ ਫਰੋਲ ਕੇ ਪੁਲਿਸ ਵਾਲੇ ਇਹਦੇ ਚੈਕਿੰਗ ਕਰ ਕਰਕੇ ਅੰਦਰ ਵੜ ਰਹੇ। ਇਹ ਕਦਰ ਆ ਭਮੱਕੜਾਂ ਦੀ। ਤੇ ਗੱਲਾਂ ਕਰਦੇ ਨੇ ਦੂਜਿਆਂ ਨੂੰ।